Five nine.
ਉਹ ਮੇਰੀ ਗੱਲ ਸੁਣ, ਇੱਥੇ ਬਹਿ ਤੇ ਮੇਰੀ ਗੱਲ ਸੁਣ।
ਆਏ ਹਾਏ, ਕੀ ਗੱਲ ਹੋ ਗਈ ਆ?
ਆ ਦੱਸਿਆ ਵੀ ਉਹਨੇ ਵਿਆਹ ਕਰਾ ਲਿਆ ਵਾ।
ਵਿਆਹ ਕਰਵਾ ਲਿਆ ਵਾ?
ਆਹੋ।
ਜੋਬਨ?
Two and one.
ਉਹ ਜੋਬਨ ਨੇ ਵਿਆਹ ਕਰਾ ਲਿਆ ਵਾ।
ਸੱਚੀ?
ਤੇ ਹੋਰ ਕੱਲ ਹੀ ਨਹੀਂ ਫੋਨ।
Two one.
ਉਹ ਇਸ ਗੱਲ ਦਾ ਨਹੀਂ ਮੈਨੂੰ ਪਤਾ ਚੰਗੀ ਹੈ ਕਿ ਨਹੀਂ ਚੰਗੀ, ਹੁਣ ਉਹਦੀ ਵੀ ਕੋਈ ਪਸੰਦ ਹੈਗੀ ਹੈ ਕਿ ਨਹੀਂ ਹੈਗੀ। ਮੈਂ ਤਾਂ ਤੈਨੂੰ ਸੱਚੀ ਗੱਲ ਦੱਸਤੀ ਹੈ, ਠੀਕ ਹੈ ਨਾ? ਹਫਤਾ ਹੋ ਗਿਆ ਮੈਨੂੰ ਭੱਜ ਦੌੜ ਕਰਦੇ ਨੂੰ ਕਰਦੇ ਨੂੰ।
Two one.
ਮੇਰੀ ਗੱਲ ਸੁਣ, ਹਫਤਾ ਹੋ ਗਿਆ ਭੱਜ ਦੌੜ ਕਰਦੇ ਨੂੰ, ਪਤਾ ਨਹੀਂ ਵੀ ਕਿੱਥੋਂ ਕਿੱਥੋਂ ਫੋਨ ਕਰਾਤੇ ਆ।
ਕੀਤਾ ਉਹ ਸਾਡੇ ਘਰ ਹੋਣ ਡੈ ਪਈਆਂ ਅੱਜ।
Very good. Two one three nine eight six six four.
ਜੋਤ ਲੈ ਲਾ, ਉਹ ਆਪ ਲਾ ਕੇ
ਮੈਨੂੰ ਤੇ ਮਾਈਕ ਹੀ ਨਹੀਂ ਦਿੱਤਾ।
ਉਹ ਤੇਰੇ ਦੇ ਲਾਗੇ ਆ ਕੇ ਬੈਠਾ, ਇਹਨੇ ਬੋਲਣਾ ਹਟਦਾ ਨਹੀਂ ਮੁੜ।
ਬੈਠੇ ਆ।
Two seven. Two one. ਥੱਲੇ ਵੇਖੋ, ਟ੍ਰਾਈਪੋਡ ਬੜਾ ਕਿੱਥੇ ਸੀ? ਉੱਥੇ ਲੱਗਾ ਸੀ ਟ੍ਰਾਈਪੋਡ। ਮੈਂ ਕਿਹਾ ਥੱਲੇ। Zero one nine three two one.
ਨਹੀਂ, ਪਰ ਮੇਰਾ ਨੀਗਾ ਮਨ ਮੰਨਣ ਦਿਆ ਕਿ ਜੋਤ ਨੇ ਇਦਾਂ ਕਿਹਾ ਹੋਊਗਾ ਭਾਜੀ ਨੂੰ। ਉਹ ਵਿਚਾਰੀ ਚੰਗੀ ਬੜੀ ਆ, ਉਹ ਤੇ ਵੱਧ ਬੋਲਦੀ ਨਹੀਂ ਰਹੀ। ਨਾਲੇ ਹਾਲੇ ਦਿਨ ਵੀ ਕਿਹੜੇ ਹੋਏ ਸੀ ਵਿਆਹ ਨੂੰ। ਮੈਂ ਇਰਾਦਾ ਵਾ ਮੇਰਾ ਤਾਂ ਦੁਬਾਰਾ ਦੁਬਾਰਾ ਕਰ ਲ ਸਾਰਾ।
ਮੇਰਾ ਦਇਆ ਮੇਰਾ ਦਮਿਆ।
ਮੇਰਾ ਇਰਾਦਾ ਵਾ ਵੀ ਜੋਬਨ ਨੂੰ ਨਾ ਫੋਨ ਕਰਕੇ ਆਪ ਹੀ ਪੁੱਛ ਲਾਂ।
Two one.
ਮੇਰਾ ਨੀਗਾ ਮਨ ਮੰਨਣ ਦਿਆ ਵੀ ਜੋਤ ਨੇ ਇਦਾਂ ਕਿਹਾ ਹੋਊਗਾ। ਉਹ ਤੇ ਵਿਚਾਰੀ ਵਾਧੂ ਕੋਈ ਗੱਲ ਹੀ ਨਹੀਂ ਕਰਦੀ।
ਭਾਜੀ ਨਾ ਹੋਈ ਸੀ। ਮੈਂ ਨਹੀਂ ਚਾਹੁੰਦੀ ਮੈਂ ਤੁਹਾਨੂੰ ਇਹ ਗੱਲ ਦੱਸਾਂ। ਪਰ ਮੈਂ ਉਦੋਂ ਡਈ ਹਾਂ ਰਸੋਈ 'ਚ ਕਰਨ ਕੰਮ, ਤੇ ਮੈਨੂੰ ਲੱਗਦਾ ਵਾ ਵੀ ਇਹ ਨਾ
ਅੱਛਾ, ਇਹਨਾਂ ਨਾਲ ਗੱਲ ਹੋਈ ਸੀ? ਆਹੋ।
ਹੂੰ
ਹੂੰ।
ਰਸੋਈ 'ਚ ਕੰਮ। ਦੀਦੀ, ਮੈਂ ਡਈ ਹਾਂ ਰਸੋਈ 'ਚ ਕੰਮ ਕਰਨ, ਤੇ ਉਦੋਂ ਮੈਨੂੰ ਆਵਾਜ਼ ਸੁਣਾਈ ਦਿੱਤੀ ਸੀ।
ਅੱਛਾ। ਵਿੱਚ ਨਾਲ ਗੱਲ ਹੋਈ ਹੋਵੇ।
ਨਹੀਂ ਦੀਦੀ, ਇਦਾਂ ਦੀ ਤੇ ਕੋਈ ਗੱਲ ਨਹੀਂ ਹੋਈ। ਜੇ ਹੋਈ ਹੁੰਦੀ ਮੈਂ ਤੁਹਾਨੂੰ ਦੱਸ ਹੀ ਦੇਣੀ ਸੀ।
ਮੈਨੂੰ ਤਾਂ ਹੁਣ ਵੇਖ ਬਹੁਤ ਸਾਰੀ ਗੱਲ ਦਾ ਪਤਾ ਚੱਲ, ਏਦਾਂ ਨਾ ਕਰ। ਰੋਨੀ ਕਿਉਂ ਆ? ਚੁੱਪ ਕਰ ਵੇਲਾ। ਮੈਂ ਫਿਰ ਮੈਂ ਗੱਲ ਹੀ ਕਰਨ ਆਉਣੀ ਆ ਨਾ, ਉਹ ਇਉਂ ਗੱਲ ਹੀ ਕਰੇ ਨਾ ਫਿਰ।
ਆਓ ਡੇ ਕਰਨਾ।
ਉਹ ਮੈਂ ਨਹੀਂ ਕੀਤਾ, ਇਹਨੇ ਕੀਤਾ। Two one.
ਵੇਖ ਲਾ ਜੋਤ, ਮੈਂ ਤੇਰੇ ਨਾਲ ਗੱਲ ਕਰਨ ਆਉਣੀ ਆ ਨਾ ਤੇ ਤੂੰ ਕਰੀ ਹੋਰ ਹੀ ਮਨ ਭਰ ਲੈਨੀ ਆ।
ਨਹੀਂ ਦੀਦੀ, ਮਨ ਤੇ ਨਹੀਂ ਬਣਿਆ ਉਹ। ਜਾ ਯਾਰ, ਬਾਹਰ ਚਲ ਜਾਓ। ਇਹ ਹੀ ਗੰਦੇ ਤੁਸੀਂ ਜਾਣੇ, ਜਾਓ ਭੱਜ।
ਹੁਣ ਨਹੀਂ ਮੈਂ ਹੱਸਿਆ, ਤੁਹਾਨੂੰ ਉਦਾਂ ਹੀ ਸੀਨ ਨਹੀਂ ਹੋਣਾ। Two one.
ਵੇਖ ਜੋਤ, ਮੈਂ ਫਿਰ ਤੇਰੇ ਨਾਲ ਗੱਲ ਕਰਨ ਆਉਣੀ ਆ, ਤੂੰ ਅੱਗੇ ਹੋਰ ਹੀ ਮਨ ਭਰ ਲੈਨੀ ਆ। ਜੇ ਤੇ ਜਿਹੜੇ ਬਾਹਰ ਭਾਜੀ ਗਏ ਆ ਨਾ, ਉਹਨਾਂ ਦੀ ਵੀ ਸੁੱਖ ਸ਼ਾਂਤੀ।
Two one.
ਬਾਹਰ ਭਾਜੀ ਵਾਸਤੇ ਵੀ ਨਾ ਸੁੱਖ ਮੰਗਿਆ ਕਰ ਕਿ ਬਾਬਾ ਜੀ ਸਭ ਕੁਝ ਠੀਕ ਠਾਕ ਕਰ ਦੇਣ। ਮੇਰੀ ਭੈਣ ਵਾ ਨਾ, ਫਿਰ ਚੁੱਪ ਕਰ ਜਾ ਇੱਕ ਵਾਰ। ਕੁੱਟ ਕਰ ਦੋ।
Two one.
ਤੁਹਾਨੂੰ ਯਕੀਨ ਨਹੀਂ ਹੋਣਾ, ਤੁਹਾਨੂੰ ਯਕੀਨ ਨਹੀਂ ਹੋਣਾ।
Three two one.
ਆਹ ਪੱਟ ਸੀ ਨਾ ਸੱਚੀ। ਇੱਧਰ ਮੈਂ ਜਾ ਕੇ ਸੱਜਣੀ, ਇੱਥੇ ਉਧਰ ਇਧਰ ਇਧਰ
ਅਠਾਨਵੇਂ ਨੜਿਨਵੇਂ ਸੋਲਾਂ।
ਕੀ ਇੱਧਰ?
ਇਧਰ ਸੱਜਣੀ ਤਾਂ ਮੈਂ।
Two one.
ਚੱਲ ਚੁੱਪ ਕਰ ਜੋਤ, ਹੁਣ ਚੁੱਪ ਕਰ ਜਾ।
ਤੁਸੀਂ ਇੱਥੇ ਬੈਠੇ ਜੇ, ਮੈਨੂੰ ਤੇ ਚੈਨ ਜਿਹਾ ਨਹੀਂ ਆਉਣ ਡਿਆ।
Four
ਹਾਂ ਪੁੱਤ, ਆਵਾਜ਼ਾਂ ਮਾਰਨ ਡਿਆ ਸੀ, ਕੰਮ ਕੋਈ?
ਮਾਈਕ ਲਾ ਲਓ।
one
ਪੁੱਤ ਦੱਸ ਗੱਲ ਕੀ ਆ?
ਮੰਮੀ, ਗੱਲ ਕੀ ਹੋਣੀ ਆ?
five nine
ਉਹ ਮੇਰੀ ਗੱਲ ਸੁਣ, ਇੱਥੇ ਬਹਿ ਤੇ ਮੇਰੀ ਗੱਲ ਸੁਣ।
ਆਏ ਹਾਏ, ਕੀ ਗੱਲ ਹੋ ਗਈ ਆ?
ਆ ਦੱਸਿਆ ਵੀ ਉਹਨੇ ਵਿਆਹ ਕਰਾ ਲਿਆ ਵਾ।
ਵਿਆਹ ਕਰਵਾ ਲਿਆ ਵਾ?
ਆਹੋ।
ਜੋਬਨ?
two and one.
ਉਹ ਜੋਬਨ ਨੇ ਵਿਆਹ ਕਰਾ ਲਿਆ ਵਾ।
ਸੱਚੀ?
ਤੇ ਹੋਰ ਕੱਲ ਹੀ ਨਹੀਂ ਫੋਨ।
Two one.
ਉਹ ਇਸ ਗੱਲ ਦਾ ਨਹੀਂ ਮੈਨੂੰ ਪਤਾ ਚੰਗੀ ਆ ਕਿ ਨਹੀਂ ਚੰਗੀ, ਹੁਣ ਉਹਦੀ ਵੀ ਕੋਈ ਪਸੰਦ ਹੈਗੀ ਆ ਕਿ ਨਹੀਂ ਹੈਗੀ। ਮੈਂ ਤਾਂ ਤੈਨੂੰ ਸੱਚੀ ਗੱਲ ਦੱਸਤੀ ਹੈ, ਠੀਕ ਹੈ ਨਾ? ਹਫਤਾ ਹੋ ਗਿਆ ਮੈਨੂੰ ਭੱਜ ਦੌੜ ਕਰਦੇ ਨੂੰ ਕਰਦੇ ਨੂੰ।
Two one.
ਮੇਰੀ ਗੱਲ ਸੁਣ, ਹਫਤਾ ਹੋ ਗਿਆ ਭੱਜ ਦੌੜ ਕਰਦੇ ਨੂੰ, ਪਤਾ ਨਹੀਂ ਵੀ ਕਿੱਥੋਂ ਕਿੱਥੋਂ ਫੋਨ ਕਰਾਤੇ ਆ।
ਕੀਤਾ ਉਹ ਸਾਡੇ ਘਰ ਹੋਣ ਡੈ ਪਈਆਂ ਅੱਜ।
Very good. Two one three nine eight six six four.
ਜੋਤ ਲੈ ਲਾ, ਉਹ ਆਪ ਲਾ ਕੇ
ਮੈਨੂੰ ਤੇ ਮਾਈਕ ਹੀ ਨਹੀਂ ਦਿੱਤਾ।
ਉਹ ਤੇਰੇ ਦੇ ਲਾਗੇ ਲਾ ਕੇ ਬੈਠਾ, ਇਹਨੇ ਬੋਲਣਾ ਹਟਦਾ ਨਹੀਂ ਮੁੜ ਕੇ।
ਬੈਠੇ ਆ।
Two seven two one. ਥੱਲੇ ਵੇਖੋ, ਟ੍ਰਾਈਪੋਡ ਬੜਾ ਕਿੱਥੇ ਸੀ? ਉਹ ਉੱਥੇ ਲੱਗਾ ਸੀ ਟ੍ਰਾਈਪੋਡ। ਮੈਂ ਕਿਹਾ ਥੱਲੇ। Zero one nine three two one.
ਨਹੀਂ, ਪਰ ਮੇਰਾ ਨੀਗਾ ਮਨ ਮੰਨਣ ਦਿਆ ਕਿ ਜੋਤ ਨੇ ਇਦਾਂ ਕਿਹਾ ਹੋਊਗਾ ਭਾਜੀ ਨੂੰ। ਉਹ ਵਿਚਾਰੀ ਚੰਗੀ ਬੜੀ ਆ, ਉਹ ਤੇ ਵੱਧ ਬੋਲਦੀ ਨਹੀਂ ਰਹੀ। ਨਾਲੇ ਹਾਲੇ ਦਿਨ ਵੀ ਕਿਹੜੇ ਹੋਏ ਸੀ ਵਿਆਹ ਨੂੰ। ਮੇਰਾ ਇਰਾਦਾ ਵਾ, ਮੇਰਾ ਤਾਂ ਦੁਬਾਰਾ ਦੁਬਾਰਾ ਕਰ ਲਾ ਸਾਰਾ।
ਮੇਰਾ ਦਇਆ ਮੇਰਾ ਦਮਿਆ।
ਮੇਰਾ ਇਰਾਦਾ ਵਾ ਵੀ ਜੋਬਨ ਨੂੰ ਨਾ ਫੋਨ ਕਰਕੇ ਆਪ ਹੀ ਪੁੱਛ ਲਾਂ।
Two one.
ਮੇਰਾ ਨੀਗਾ ਮਨ ਮੰਨਣ ਦਿਆ ਵੀ ਜੋਤ ਨੇ ਇਦਾਂ ਕਿਹਾ ਹੋਊਗਾ। ਉਹ ਤੇ ਵਿਚਾਰੀ ਵਾਧੂ ਕੋਈ ਗੱਲ ਹੀ ਨਹੀਂ ਕਰਦੀ।
ਭਾਜੀ ਨਾ ਹੋਈ ਸੀ। ਮੈਂ ਨਹੀਂ ਚਾਹੁੰਦੀ ਮੈਂ ਤੁਹਾਨੂੰ ਇਹ ਗੱਲ ਦੱਸਾਂ, ਪਰ ਮੈਂ ਉਦੋਂ ਡਈ ਹਾਂ ਰਸੋਈ 'ਚ ਕਰਨ ਕੰਮ, ਤੇ ਮੈਨੂੰ ਲੱਗਦਾ ਵਾ ਵੀ ਇਹ ਨਾ।
ਅੱਛਾ, ਇਹਨਾਂ ਨਾਲ ਗੱਲ ਹੋਈ ਸੀ? ਆਹੋ।
ਹੂੰ।
ਹੂੰ।
ਰਸੋਈ 'ਚ ਕੰਮ ਦੀਦੀ, ਮੈਂ ਡਈ ਹਾਂ ਰਸੋਈ 'ਚ ਕੰਮ ਕਰਨ।
Two one.
ਅੱਛਾ।
ਤੇ ਉਦੋਂ ਮੈਨੂੰ ਆਵਾਜ਼ ਸੁਣਾਈ ਦਿੱਤੀ ਸੀ।
ਵਿੱਚ ਨਾ ਗੱਲ ਹੋਈ ਹੋਵੇ।
ਨਹੀਂ ਦੀਦੀ, ਇਦਾਂ ਦੀ ਤੇ ਕੋਈ ਗੱਲ ਨਹੀਂ ਹੋਈ। ਜੇ ਹੋਈ ਹੁੰਦੀ ਮੈਂ ਤੁਹਾਨੂੰ ਦੱਸ ਹੀ ਦੇਣੀ ਸੀ।
ਮੈਨੂੰ ਤਾਂ ਹੁਣ ਵੇਖ ਬਹੁਤ ਸਾਰੀ ਗੱਲ ਦਾ ਪਤਾ ਚੱਲ, ਏਦਾਂ ਨਾ ਕਰ। ਰੋਨੀ ਕਿਉਂ ਆ? ਚੁੱਪ ਕਰ ਵੇਲਾ, ਮੈਂ ਫਿਰ ਮੈਂ ਗੱਲ ਹੀ ਕਰਨ ਆਉਣੀ ਆ ਨਾ, ਉਹ ਇਉਂ ਗੱਲ ਹੀ ਕਰੇ ਨਾ ਫਿਰ।
ਆਓ ਡੇ ਕਰਨਾ।
ਉਹ ਮੈਂ ਨਹੀਂ ਕੀਤਾ, ਇਹਨੇ ਕੀਤਾ। Two one.
ਵੇਖ ਲਾ ਜੋਤ, ਮੈਂ ਤੇਰੇ ਨਾਲ ਗੱਲ ਕਰਨ ਆਉਣੀ ਆ ਨਾ ਤੇ ਤੂੰ ਕਰੀ ਹੋਰ ਹੀ ਮਨ ਭਰ ਲੈਨੀ ਆ।
ਨਹੀਂ ਦੀਦੀ, ਮਨ ਤੇ ਨਹੀਂ ਬਣਿਆ ਉਹ। ਜਾ ਯਾਰ, ਬਾਹਰ ਚਲ ਜਾਓ। ਇਹ ਹੀ ਕੰਡੇ ਤੇ ਜਣੇ ਜਾ ਭੱਜ।
ਹੁਣ ਨਹੀਂ ਵੈਸੇ ਤੁਹਾਨੂੰ ਉਦਾਂ ਹੀ ਸੀਨ ਹੋਣਾ। Two one.
ਵੇਖ ਜੋਤ, ਮੈਂ ਫਿਰ ਤੇਰੇ ਨਾਲ ਗੱਲ ਕਰਨ ਆਉਣੀ ਆ, ਤੂੰ ਅੱਗੇ ਹੋਰ ਹੀ ਮਨ ਭਰ ਲੈਨੀ ਆ। ਜੇ ਤੇ ਜਿਹੜੇ ਬਾਹਰ ਭਾਜੀ ਗਏ ਆ ਨਾ, ਉਹਨਾਂ ਦੀ ਵੀ ਸੁੱਖ ਸ਼ਾਂਤੀ।
Two one.
ਬਾਹਰ ਭਾਜੀ ਵਾਸਤੇ ਵੀ ਨਾ ਸੁੱਖ ਮੰਗਿਆ ਕਰ ਕਿ ਬਾਬਾ ਜੀ ਸਭ ਕੁਝ ਠੀਕ ਠਾਕ ਕਰ ਦੇਣ। ਮੇਰੀ ਭੈਣ ਵਾ ਨਾ, ਫਿਰ ਚੁੱਪ ਕਰ ਜਾ ਇੱਕ ਵਾਰ। ਕੁੱਟ ਕਰ ਦੋ।
Two one.
ਤੁਹਾਨੂੰ ਯਕੀਨ ਨਹੀਂ ਹੋਣਾ, ਤੁਹਾਨੂੰ ਯਕੀਨ ਨਹੀਂ ਹੋਣਾ। ਆ ਕੱਟ ਸੀ ਨਾ ਸੱਚੀ।
Three two one.
ਇੱਧਰ ਮੈਂ ਜਾ ਕੇ ਸੱਜਣੀ, ਇੱਥੇ ਉਧਰ ਇਧਰ ਇਧਰ
ਅਠਾਨਵੇਂ ਨੜਿਨਵੇਂ ਸੋਲਾਂ।
ਕੀ ਇੱਧਰ?
ਇਧਰ ਸੱਜਣੀ ਤਾਂ ਮੈਂ।
Two one.
ਚੱਲ ਚੁੱਪ ਕਰ ਜੋਤ, ਹੁਣ ਚੁੱਪ ਕਰ ਜਾ।
ਤੁਸੀਂ ਇੱਥੇ ਬੈਠੇ ਜੇ, ਮੈਨੂੰ ਤੇ ਚੈਨ ਜਿਹਾ ਨਹੀਂ ਆਉਣ ਡਿਆ।
ਫੋਰ
ਹਾਂ ਪੁੱਤ, ਵਾਜਾਂ ਮਾਰਨ ਡਿਆ ਸੀ, ਕੰਮ ਕੋਈ?
ਮਾਈਕ ਲਾ ਲਓ।
ਵਨ।
ਪੁੱਤ ਦੱਸ ਗੱਲ ਕੀ ਆ?
ਮੰਮੀ, ਗੱਲ ਕੀ ਹੋਣੀ ਆ?